ਦੋਸਤੋ, ਅੱਜ ਦੀ ਡੇਟ 'ਚ ਦੋ ਹਜ਼ਾਰ ਪੱਚੀ 'ਚ ਕੀ ਆਪਾਂ ਨੂੰ ਸੋਨੇ 'ਚ investment ਕਰਨੀ ਚਾਹੀਦੀ ਹੈ ਜਾਂ ਨਹੀਂ, ਇਹਦਾ ਜਵਾਬ ਤੁਹਾਨੂੰ ਮੈਂ ਦਿੰਦਾ। ਦੇਖੋ, ਸੋਨਾ ਜਿਹੜਾ ਹੈਗਾ ਉਹ ਪਿਛਲੇ ਸਾਲ 'ਚ ਤੀਹ ਚਾਲੀ ਪਰਸੈਂਟ ਰਿਟਰਨ ਆਪਾਂ ਨੂੰ ਹੁਣ ਤੱਕ ਦੇ ਚੁੱਕਿਆ ਔਰ ਹਰੇਕ ਬੰਦਾ ਨੇਚਰਲੀ ਜਿਹੜੀ ਉੱਪਰ ਜਾਂਦੀ ਹੋਈ ਚੀਜ਼ ਆ, ਉਹਦੇ ਵੱਲ ਅਟਰੈਕਟ ਹੁੰਦਾ, investment ਕਰਨੀ ਚਾਹੁੰਦਾ ਕਿਉਂਕਿ ਪੈਸਾ ਬਣ ਰਿਹਾ। ਬਟ ਤੁਸੀਂ ਸੈਂਸੈਕਸ ਔਰ ਗੋਲਡ, ਇਹਨਾਂ ਦੋਵਾਂ ਦਾ ਕੰਪੈਰੀਜ਼ਨ ਦੇਖੋ, ਕਿਉਂਕਿ ਸੈਂਸੈਕਸ ਔਰ ਗੋਲਡ ਦਾ ਕੰਪੈਰੀਜ਼ਨ ਹਮੇਸ਼ਾ ਜਦੋਂ ਕੀਤਾ ਜਾਂਦਾ ਤਾਂ ਇਹਨਾਂ ਦੀ ਵੈਲਿਊ ਸਿਮਿਲਰ ਹੀ ਹੁੰਦੀ ਹੈ। ਮਤਲਬ ਜਦੋਂ ਗੋਲਡ ਪੰਜਾਹ ਹਜ਼ਾਰ ਸੀਗਾ ਤਾਂ ਸੈਂਸੈਕਸ ਦੀ ਵੈਲਿਊ ਵੀ ਪੰਜਾਹ ਹਜ਼ਾਰ ਸੀ। ਜਦੋਂ ਬਹੁਤ ਸਮਾਂ ਪਹਿਲਾਂ ਗੋਲਡ ਪੰਜ ਹਜ਼ਾਰ ਰੁਪਏ ਤੋਲਾ ਸੀਗਾ ਤਾਂ ਉਦੋਂ ਸੈਂਸੈਕਸ ਵੀ ਅਠਤਾਲੀ ਸੌ ਪੰਜ ਹਜ਼ਾਰ ਦੀ ਵੈਲਿਊ ਤੇ ਸੀਗਾ, ਠੀਕ ਹੈ। ਅੱਜ ਦੀ ਡੇਟ 'ਚ ਸੋਨੇ ਦੀ ਵੈਲਿਊ ਤੁਸੀਂ ਦੇਖੋ ਅਠਾਨਵੇਂ ਹਜ਼ਾਰ ਹੋ ਗਈ ਆ ਤੋਲੇ ਪਿੱਛੇ ਔਰ ਸੈਂਸੈਕਸ ਅੱਸੀ ਹਜ਼ਾਰ ਤੇ ਖੜਾ, ਤਾਂ ਮਤਲਬ ਇਹਨਾਂ ਦੋਵਾਂ 'ਚ ਅਪਰੋਕਸੀਮੇਟਲੀ ਵੀਹ ਪਰਸੈਂਟ ਦਾ ਗੈਪ ਹੈ, ਹੈਨਾ? ਹੁਣ ਆਪਾਂ ਇਹ ਸਮਝ ਸਕਦੇ ਹਾਂ ਕਿ ਗੋਲਡ ਜਿਹੜਾ ਹੈਗਾ ਉਹ ਥੋੜਾ ਓਵਰ ਵੈਲਿਊਡ ਹੋ ਚੁੱਕਿਆ, ਤਾਂ ਜਾਂ ਤਾਂ ਗੋਲਡ ਥੱਲੇ ਆਊਗਾ ਜਾਂ ਸੈਂਸੈਕਸ ਬੜੀ ਤੇਜ਼ੀ ਨਾਲ ਜਿਹੜਾ ਹੈਗਾ ਉੱਪਰ ਜਾਊਗਾ, ਔਰ ਦੋਵਾਂ ਕੇਸਾਂ 'ਚ ਆਪਾਂ ਨੂੰ ਸੈਂਸੈਕਸ, ਮਤਲਬ ਕਿ stock market, nifty ਹੋ ਗਈ ਜਾਂ ਸੈਂਸੈਕਸ 'ਚ investment ਹੋ ਗਈ ਜਾਂ ਕੋਈ ਮਿਊਚੁਅਲ ਫੰਡ ਹੋ ਗਏ, ਇਹਨਾਂ 'ਚ investment ਕਰਨੀ ਚਾਹੀਦੀ ਕਿਉਂਕਿ ਗੋਲਡ ਨੇ ਆਲਰੇਡੀ ਰਿਟਰਨ ਆਪਾਂ ਨੂੰ ਦੇਤੀ ਹੈ। ਹਿਸਟੋਰੀਕਲ ਡੇਟਾ ਵੀ ਇਹੀ ਸੁਜੈਸਟ ਕਰਦਾ ਕਿ ਜਦੋਂ ਗੋਲਡ ਦੀ ਵੈਲਿਊ ਕਾਫੀ ਉੱਪਰ ਚਲੀ ਜਾਂਦੀ ਹੈ, ਸੈਂਸੈਕਸ ਤੋਂ ਕਾਫੀ ਉੱਪਰ ਇਹਨਾਂ ਦਾ ਡਿਫਰੈਂਸ ਹੋ ਜਾਂਦਾ, ਤਾਂ ਗੋਲਡ ਹਮੇਸ਼ਾ ਘੱਟ ਰਿਟਰਨ ਦਿੰਦਾ ਔਰ ਸੈਂਸੈਕਸ ਹਮੇਸ਼ਾ ਉਸ ਕੇਸ 'ਚ ਜ਼ਿਆਦਾ ਰਿਟਰਨ ਦਿੰਦਾ। ਸੈਂਸੈਕਸ ਤੋਂ ਮੇਰਾ ਮਤਲਬ stock market ਹੈ, ਕਿਉਂਕਿ stock market ਦਾ ਇਹ ਇੰਡੈਕਸ ਹੈ, ਤਾਂ ਤੁਸੀਂ nifty 'ਚ ਵੀ investment ਕਰ ਸਕਦੇ ਹੋ।